ਹਾਂਜੀ, ਦੇਖੋ ਤੁਸੀਂ ਗੱਲ ਕੀ ਕਰੀਏ ਗੌਰਵ ਜੀ, ਜਦੋਂ ਵੀ ਅਸੀਂ ਗੱਲ ਕਰਨ ਦੀ, ਦੇਖੋ ਗੱਲ ਜਿਹੜੀ ਹੁੰਦੀ ਹੈ ਨਾ ਕਿਸੇ ਟੌਪਿਕ ਤੇ ਹੁੰਦੀ ਹੈ। ਹੁਣ ਗੱਲ ਦਾ ਕੋਈ ਬਿਨਾਂ ਕੋਈ ਮਜ਼ਮੂਨ ਲੈ ਕੇ ਅਸੀਂ ਗੱਲ ਕਰੀ ਜਾ ਰਹੀ ਹੈ, ਕੋਈ ਰਾਜਨੀਤੀ। ਮੈਂ ਬਾਰ-ਬਾਰ ਤੁਹਾਡੇ ਚੈਨਲਾਂ ਤੇ ਆਇਆ ਹੈਗਾ, ਕਈ ਹੋਰ ਚੈਨਲਾਂ ਤੇ ਵੀ ਗਿਆ।
ਹੂੰ
ਹੁਣ ਰਾਜਨੀਤੀ ਨੂੰ ਅਸੀਂ ਕਹੀਏ ਵੀ ਆ, ਕੋਈ ਕਹਿੰਦਾ ਜੀ ਅਸੀਂ ਗੈਰ ਰਾਜਨੀਤਿਕ ਦਲ ਆ। ਚੌਂਤੀ ਦਲਾਂ ਦਾ, ਜਿਹੜੇ ਚੌਂਤੀ ਆਪਣੇ ਯੂਨੀਅਨਸ ਨੇ, ਉਹਨਾਂ ਦਾ ਇੱਕ ਅੰਦੋਲਨ ਸੀਗਾ ਐਸ ਕੇ ਐਮ। ਉਹਨਾਂ ਨੇ ਕਿਹਾ ਜੀ ਕਿ ਆਹ ਖੇਤੀਬਾੜੀ ਜਿਹੜਾ ਜੀ ਸਟੇਟ ਸਬਜੈਕਟ ਹੈ ਜੀ, ਤੁਸੀਂ ਇਹਦੇ 'ਚ ਕਿਉਂ ਦਖਲ ਦਿੰਦੇ ਹੋ ਜੀ? ਜਦੋਂ ਪਹਿਲਾ ਅੰਦੋਲਨ ਸਿੰਘੂ ਬਾਰਡਰ ਤੇ ਹੋਇਆ ਸੀਗਾ, ਮੈਂ ਉਸ ਜਦੋਂ ਉਸ ਅੰਦੋਲਨ ਦੇ ਵਿੱਚ ਮੈਂ ਕਾਫੀ ਸਾਰਾ ਕੋਸ਼ਿਸ਼ ਵੀ ਕੀਤੀ ਕਿ ਮੈਂ ਨੈਗੋਸ਼ੀਏਸ਼ਨਸ ਵੀ ਕਰਾਈਆਂ, ਮੈਂ ਖੁਦ ਜਾ ਕੇ ਦੋ ਦਿਨ ਉਹ ਠੰਡ ਵੀ ਹੰਢਾ ਕੇ ਆਇਆ ਤੇ ਮੈਂ ਉਹ ਜੋ ਮੇਰੇ ਕੋਲ ਬਣਦਾ ਸਰਦਾ ਸੀਗਾ ਮੈਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜਾ ਰਿਹਾ, ਕਿਉਂਕਿ ਮੈਂ ਖੁਦ ਵੀ ਕਿਸਾਨ ਹਾਂ, ਮੈਂ ਖੁਦ ਵੀ ਫੀਲ ਕਰ ਸਕਦਾ ਕਿ ਕਿਸਾਨਾਂ ਦੀ ਕੀ ਪ੍ਰੋਬਲਮ ਕੀ ਹੈ।
ਠੀਕ ਹੈ ਜੀ। ਹੂੰ ਠੀਕ ਹੈ। ਹੂੰ
ਲੇਕਿਨ ਉਸ ਤੋਂ ਬਾਵਜੂਦ ਜੇ ਅਸੀਂ ਜਾਣਬੁੱਝ ਕੇ ਕਿਸੇ ਦਾ ਹੱਥ ਟੋਕਾ ਬੰਨ ਕੇ ਤੇ ਬਹਿ ਜਾਈਏ ਤੇ ਕੋਸ਼ਿਸ਼ ਕਰੀਏ ਕਿ ਅਸੀਂ ਰਾਜਨੀਤੀ ਕਰੀਏ, ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ
ਇਸ ਵਕਤ ਜਿੰਨਾ ਪੰਜਾਬ ਦਾ ਕਿਸਾਨ, ਤੁਸੀਂ ਦੇਖੋ, ਤੁਸੀਂ ਵੀ ਤੁਹਾਡੀਆਂ ਟੀਮਾਂ ਵੀ ਇੱਥੇ ਖਨੌਰੀ ਬਾਰਡਰ ਵੀ ਗਈਆਂ ਹੈਗੀਆਂ ਨੇ, ਸ਼ੰਭੂ ਬਾਰਡਰ ਵੀ ਗਈਆਂ ਹੈਗੀਆਂ ਨੇ।
ਹੂੰ ਹੂੰ
ਪੰਜਾਬ ਦੀ ਮੈਂ ਤੁਹਾਨੂੰ ਗਿਣਤੀ ਥੋੜਾ ਫੈਕਟ ਦੱਸਣਾ ਚਾਹੁੰਦਾ ਕਿ ਸਾਰੇ ਪੰਜਾਬੀਆਂ ਨੂੰ ਵੀ ਪਤਾ ਲੱਗ ਜਾਣ ਕਿ ਫੈਕਟਸ ਕੀ ਨੇ।
ਹੂੰ
ਪੰਜਾਬ ਦੇ ਵਿੱਚ ਟੋਟਲ ਪੰਜਾਬਾਂ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਗਿਣਤੀ ਹੈਗੀ ਹੈ ਬਾਰਾਂ ਤੋਂ ਚੌਦਾਂ ਲੱਖ ਦੇ ਆਸ-ਪਾਸ ਹੈਗੀ ਹੈ।
ਠੀਕ ਹੈ।
ਇਸ ਵਕਤ ਜੋ ਅੰਕੜੇ ਮੇਰੇ ਕੋਲ ਨੇ, ਤਕਰੀਬਨ ਦਸ ਲੱਖ ਦੇ ਆਸ-ਪਾਸ ਕਿਸਾਨਾਂ ਨੂੰ ਅਸੀਂ ਹਰ ਵਰੇ ਛੇ ਹਜ਼ਾਰ ਉਹਨਾਂ ਦੇ ਖਾਤੇ 'ਚ ਪਾ ਰਹੇ ਹਾਂ।
ਹੂੰ
ਤੇ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਨੂੰ ਹਰ ਵਰੇ ਇੱਕ ਲੱਖ ਛਿਹੱਤਰ ਹਜ਼ਾਰ ਕਰੋੜ ਦੀ ਜਿਹੜੀ ਅਸੀਂ ਫਸਲ ਹੈ ਉਹਨਾਂ ਦੀ, ਚਾਹੇ ਝੋਨਾ ਹੋਵੇ ਤੇ ਚਾਹੇ ਕਣਕ ਹੋਵੇ, ਬਦਸਤੂਰ ਚੱਕ ਰਹੇ ਹਾਂ।
ਠੀਕ ਹੈ।
ਨੱਬੇ ਪਰਸੈਂਟ ਇੱਕ ਕਰੋੜ ਦੇ ਆਸ-ਪਾਸ ਕਿੱਲਾ ਜੇ ਪੰਜਾਬ ਦੇ ਵਿੱਚ, ਇੱਕ ਕਰੋੜ ਕਿੱਲਾ ਜ਼ਮੀਨ ਹੈ ਪੰਜਾਬ 'ਚ।
ਹੂੰ
ਮੈਂ ਤੁਹਾਨੂੰ ਫੈਕਟ ਦੱਸ ਰਿਹਾ, ਮੈਨੂੰ ਜਿਹੜੇ ਵੀ ਹੋਰ ਕਿਸਾਨ ਲੀਡਰ ਹੋਣਗੇ ਉਹ ਮੈਨੂੰ ਦਰੁਸਤ ਕਰ ਦੇਣਗੇ ਜੇ ਮੈਂ ਗਲਤ ਹੋਵਾਂਗਾ।
ਠੀਕ ਹੈ। ਠੀਕ ਹੈ।
ਨੱਬੇ ਪਰਸੈਂਟ ਜਿੰਨੀ ਫਸਲ ਉਗਾਈ ਜਾਂਦੀ ਹੈ ਉਹਦੇ ਉੱਪਰ ਅਸੀਂ ਐਮ ਐਸ ਪੀ ਦੇ ਰਹੇ ਹਾਂ। ਉਸ ਤੋਂ ਬਾਅਦ ਪੰਜਾਬ ਦੇ ਕਿਸਾਨ ਨੂੰ ਚਾਹੀਦਾ ਕੀ ਹੈ? ਹੁਣ ਤੁਸੀਂ ਇਹਨਾਂ ਦੀਆਂ ਜਿਹੜੀਆਂ ਐਸੋਸੀਏਸ਼ਨਸ ਨੇ ਉਹ ਆਪਣੇ ਆਪ ਹੀ ਦੋ ਰਹਿ ਗਏ ਨੇ, ਬਾਕੀ ਤੇ ਸਾਰੇ ਉਹਨਾਂ ਨੂੰ ਸਮਝ ਨਹੀਂ ਆ ਰਹੀ।
ਹੂੰ ਠੀਕ ਹੈ। ਹੂੰ ਚਲੋ ਆਪਾਂ ਗੱਲਬਾਤ ਨੂੰ ਅੱਗੇ ਤੋਰਦੇ ਹਾਂ।
ਹੁਣ ਅਸੀਂ ਸਾਨੂੰ ਖੁਦ ਨੂੰ ਸਮਝ ਆ ਰਹੀ ਨਹੀਂ।
ਤੁਸੀਂ ਬੜੇ ਟੈਕਨੀਕਲ ਜੇ ਫੈਕਟ ਦੇ ਤਰੀਕਿਆਂ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰਾ ਸਵਾਲ ਜਿਹੜਾ ਸੀ ਉਸ ਦੇ ਉੱਤੇ ਵੀ ਤੁਸੀਂ ਥੋੜਾ ਜਿਹਾ ਕਲੀਅਰ ਕਰਿਆ ਕਿ ਗੱਲ ਕਰੀਏ ਕੀ। ਖੈਰ ਆਪਾਂ ਸਾਡੇ ਨਾਲ ਕਿਸਾਨ ਆਗੂ ਜੁੜੇ ਹੋਏ ਨੇ, ਉਹਨਾਂ ਦਾ ਵੀ ਰੁਖ ਕਰ ਲਈਏ ਆਪਾਂ, ਫਿਰ ਅੱਗੇ ਤੁਹਾਡੇ ਕੋਲ ਮੈਂ ਵਾਪਸ ਆਉਣਾ। ਸਾਡੇ ਨਾਲ ਸੁਖਦੇਵ ਸਿੰਘ ਭੋਜਰਾਜ ਜੀ ਜੁੜ ਰਹੇ ਨੇ, ਕਿਸਾਨ ਆਗੂ ਨੇ ਔਰ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਡਟੇ ਹੋਏ ਨੇ, ਖਾਸ ਤੌਰ ਤੇ dallewal ਸਾਹਿਬ ਉਹ ਉਸ ਧੜੇ ਨਾਲ ਸੰਬੰਧ ਰੱਖਦੇ ਨੇ।
ਜੀ ਜੀ
ਸੁਖਦੇਵ ਜੀ, ਬਹੁਤ ਬਹੁਤ ਸਵਾਗਤ ਹੈ News18 Punjab ਦੇ ਉੱਤੇ। ਮੇਰਾ ਸਵਾਲ, ਮੈਂ ਬਹੁਤ ਸਟ੍ਰੇਟ ਫਾਰਵਰਡ ਸਵਾਲ ਪੁੱਛਦਾ, ਮੈਂ ਸ਼ੁਰੂਆਤ ਕੀਤੀ ਕਿ ਕਈ ਵਾਰ ਨਾ ਕਹਿਣ ਦੇ ਲਹਿਜ਼ੇ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਕੋਈ ਸ਼ਖਸ ਕਹਿਣਾ ਕੀ ਚਾਹ ਰਿਹਾ ਹੈ।
ਧੰਨਵਾਦ ਜੀ, ਸਵਾਗਤ ਹੈ ਜੀ। ਜੀ ਜੀ
ਕੇਂਦਰੀ ਮੰਤਰੀ ਦੋ ਨਵੇਂ ਸਾਲ ਦੇ ਪਹਿਲੇ ਦਿਨ ਸਟੇਟਮੈਂਟ ਦਿੰਦੇ ਨੇ, ਉਹ ਕਹਿਣਾ ਕੀ ਚਾਹ ਰਹੇ ਨੇ ਕਿਸਾਨ ਆਗੂ ਤੁਸੀਂ ਸਮਝ ਪਾ ਰਹੇ ਹੋ? ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਉਹ ਕਹਿ ਰਹੇ ਨੇ ਕਿ ਅਸੀਂ ਗੱਲਬਾਤ ਦੇ ਵਿੱਚ ਇੰਟਰਸਟਿਡ ਨਹੀਂ ਹੈਗੇ, ਹਾਂ ਸੁਪਰੀਮ ਕੋਰਟ ਆਦੇਸ਼ ਦੇਗਾ ਫਿਰ ਅਸੀਂ ਗੱਲਬਾਤ ਜਾਂ ਅਸੀਂ ਉਹਨਾਂ ਦੇ ਕੋਰਟ ਦੇ ਆਦੇਸ਼ ਦੀ ਪਾਲਣਾ ਕਰਾਂਗੇ।
ਦੇਖੋ ਗੌਰਵ ਜੀ, ਜੇ ਤਾਂ ਕੋਈ ਟਾਈਮ ਟਪਾਉਣ ਵਾਲੀਆਂ ਗੱਲਾਂ ਕਰਨੀਆਂ ਜਾਂ ਕੁਝ ਨਹੀਂ ਕਰਨਾ, ਤਾਂ ਫਿਰ ਇਵਾਂ ਦੀਆਂ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਹੁੰਦੀਆਂ ਵੀ ਰਹੀਆਂ ਤੇ ਹੋ ਵੀ ਰਹੀਆਂ।
ਹੂੰ ਹੂੰ
ਅਸੀਂ ਤਾਂ ਗੱਲ ਕਰਦੇ ਹਾਂ ਕਿ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਤਾਂ ਗੱਲ ਹੈ ਕਿ ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਣਾਈ ਹੈ, ਉਹਨਾਂ ਨੇ ਵੀ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਗੱਲ ਕੀਤੀ ਹੈ।
ਠੀਕ ਹੈ।
ਜਦੋਂ ਨਰਿੰਦਰ ਮੋਦੀ ਜੀ ਗੁਜਰਾਤ ਦੇ ਆਪਣਾ ਮੁੱਖ ਮੰਤਰੀ ਸਨ, ਉਸ ਵੇਲੇ ਵੀਹ ਸੌ ਗਿਆਰਾਂ ਦੇ ਵਿੱਚ ਵੀ ਇਹਨਾਂ ਨੇ
ਹੂੰ
ਮਰਹੂਮ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਨੂੰ ਚਿੱਠੀ ਲਿਖ ਕੇ ਤੇ ਇਹ ਗੱਲ ਕਹੀ ਕਿ ਵਪਾਰੀ ਐਮਐਸਪੀ ਤੋਂ ਘੱਟ ਨਾ ਖਰੀਦੇ, ਅਜਿਹੀ ਵਿਵਸਥਾ ਹੋਣੀ ਚਾਹੀਦੀ ਹੈ।
ਹੂੰ ਠੀਕ ਹੈ।
ਹੁਣ ਇਹ ਕੇਸ ਕਿਸ ਫੈਸਲੇ ਦੀ ਉਡੀਕ ਕਰਦੇ ਆ, ਕਿਹੜੀਆਂ ਮੀਟਿੰਗਾਂ ਦੀ ਉਡੀਕ ਕਰਦੇ ਆ, ਕਿਹਦੇ ਨਾਲ ਸਲਾਹਾਂ ਦੀ ਗੱਲ ਕਰਦੇ ਆ, ਕਿਹੜੇ ਇਹ ਤੱਥਾਂ ਦੀ ਗੱਲ ਕਰਦੇ ਆ, ਇਹ ਤਾਂ ਹੁਣ ਇਹ ਆਪਣੀਆਂ ਗੱਲਾਂ ਕੀਤੀਆਂ ਜਿਹੜੀਆਂ ਨੇ ਉਹਨਾਂ ਨੂੰ ਜੇ ਇਹ ਭੁੱਲ ਗਏ ਆ।
ਹੂੰ ਹੂੰ
ਇਹਨਾਂ ਨੇ ਵੀਹ ਸੌ ਚੌਦਾਂ ਦੇ ਵਿੱਚ ਵੀ ਇਹਨਾਂ ਨੇ ਚੋਣ ਵਾਅਦਾ ਕੀਤਾ ਕਿ ਯੂਪੀਏ ਗਵਰਨਮੈਂਟ ਜਿਹੜੀ ਆ ਉਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਕਰ ਸਕੀ, ਅਸੀਂ ਉਹ ਰਿਪੋਰਟ ਲਾਗੂ ਕਰਾਂਗੇ।
ਠੀਕ ਹੈ ਹੂੰ ਠੀਕ ਹੈ।
ਸੋ ਜਦੋਂ ਵੀਹ ਸੌ ਪੰਦਰਾਂ ਦੇ ਵਿੱਚ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਹੀ ਹਲਫਨਾਮਾ ਦਾਇਰ ਕਰਕੇ ਤੇ ਇਹ ਗੱਲ ਕਹੀ ਕਿ ਅਸੀਂ ਐਮਐਸਪੀ ਨਹੀਂ ਦੇ ਸਕਦੇ, ਅਸੀਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਕਰ ਸਕਦੇ।
ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹਨਾਂ ਦੀਆਂ ਆਪਣੇ ਹੀ ਇਹਨਾਂ ਦੇ ਬਿਆਨ ਸਾਰੇ ਕਿ ਐਮਐਸਪੀ ਚਾਹੀਦੀ ਹੈ, ਸੀ ਟੂ ਪਲੱਸ ਪੰਜਾਹ ਪਰਸੈਂਟ ਮੁਨਾਫੇ ਦੇ ਉੱਤੇ ਜਿਹੜਾ ਉਹ ਰੇਟ ਚਾਹੀਦਾ ਅਸੀਂ ਦੇਵਾਂਗੇ, ਔਰ ਉਹਦੇ ਤੋਂ ਆਪ ਹੀ ਫਿਰ ਮੁੱਕਰਨਾ।
ਠੀਕ ਹੈ। ਹੂੰ ਠੀਕ ਹੈ। ਹੂੰ ਸੁਖਦੇਵ ਜੀ, ਸੁਖਦੇਵ ਜੀ ਮੈਂ ਤੁਹਾਨੂੰ ਵਿਚਾਲੇ ਰੋਕ ਰਿਹਾ। ਮੈਂ ਦੇਖੋ ਤੁਸੀਂ ਬੜੀ ਵਧੀਆ ਗੱਲ ਕਹੀ ਕਿ ਜੇ ਤਾਂ ਬਿਆਨਬਾਜ਼ੀਆਂ ਨਾਲ ਗੱਲ ਗੱਲ ਟਪਾਉਣੀ ਹੈ ਤਾਂ ਗੱਲ ਵੱਖਰੀ ਹੈ।
ਇਹ ਪਹਿਲਾਂ ਆਪਣੀਆਂ ਨੀਤੀਆਂ ਜਿਹੜੀਆਂ ਨੇ ਉਹਦੇ ਉੱਤੇ ਪਹਿਲਾਂ ਸਪਸ਼ਟ ਹੋਣ ਜੀ।
ਮੈਂ ਤੁਹਾਡੀ ਗੱਲ ਸਮਝ ਰਿਹਾ, ਜਿਹੜੀਆਂ ਤੁਸੀਂ ਟਿੱਪਣੀਆਂ ਜਾਂ ਇਸ ਸਮੇਂ ਜਿਹੜੇ ਤੱਥ ਦੱਸ ਰਹੇ ਹੋ, ਇਹ ਪਿਛਲੇ ਨੌ ਦਸ ਮਹੀਨੇ ਤੋਂ ਲਗਾਤਾਰ ਚਰਚਾ ਦੇ ਵਿੱਚ ਹੈਗੇ ਨੇ। ਇਨਫੈਕਟ ਪਿਛਲੇ ਕਈ ਸਾਲਾਂ ਤੋਂ ਜਿਹੜੇ ਕਿਸਾਨ ਆਗੂ ਅੰਦੋਲਨ ਦੇ ਵਿੱਚ ਜੁੜੇ ਨੇ, ਤੁਹਾਡੇ ਤੋਂ ਪਹਿਲਾਂ ਬਹੁਤ ਸਾਰੇ ਡਿਬੇਟ ਦੇ ਵਿੱਚ ਆਉਂਦੇ ਰਹੇ ਨੇ, ਇਹ ਤੱਥ ਉਹ ਰੱਖਦੇ ਰਹੇ ਨੇ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਨੇ ਬਤੌਰ ਸੀਐਮ ਕੀ ਕਿਹਾ ਸੀ, ਦੋ ਹਜ਼ਾਰ ਚੌਦਾਂ 'ਚ ਕੀ ਵਾਅਦਾ ਕੀਤਾ ਸੀ, ਦੋ ਹਜ਼ਾਰ ਪੰਦਰਾਂ ਦਾ ਹਲਫਨਾਮਾ ਸਾਰਾ ਪਬਲਿਕ ਡੋਮੇਨ 'ਚ ਹੈ। ਮੇਰਾ ਸਵਾਲ ਅੱਜ ਦੀ ਮੌਜੂਦਾ ਸਥਿਤੀ ਨੂੰ ਲੈ ਕੇ ਹੈ, ਤੁਸੀਂ ਉਸ ਪੁਆਇੰਟ ਦੇ ਉੱਤੇ ਆਏ ਹੋ, ਪਰ ਮੇਰਾ ਬਹੁਤ ਕਲੀਅਰ ਸਟ੍ਰੇਟ ਫਾਰਵਰਡ ਸਵਾਲ ਹੀ ਹੈ ਕਿ ਤੁਸੀਂ ਇਹ ਸਮਝ ਪਾ ਰਹੇ ਹੋ ਕਿ ਗੱਲਬਾਤ ਦੀ ਕੋਈ ਫਿਲਹਾਲ ਉਮੀਦ, ਕੋਈ ਅਸਾਰ, ਕੋਈ ਕਿਆਸ ਨਜ਼ਰ ਨਹੀਂ ਆ ਰਹੇ? ਇਹ ਨਹੀਂ ਲੱਗ ਰਿਹਾ ਕਿ ਅਗਲੇ ਦੋ ਚਾਰ ਪੰਜ ਦਸ ਦਿਨ ਦੇ ਵਿੱਚ ਕੋਈ ਗੱਲਬਾਤ ਸ਼ੁਰੂ ਹੋ ਜਾਏਗੀ? ਇਹ ਨਹੀਂ ਲੱਗ ਰਿਹਾ ਕਿ ਸੁਪਰੀਮ ਕੋਰਟ ਦੇ ਆਦੇਸ਼ ਤੋਂ ਬਿਨਾਂ ਫਿਲਹਾਲ ਕੋਈ ਗੱਲਬਾਤ ਵਾਲੇ ਰਾਹ ਦੇ ਉੱਤੇ ਸਰਕਾਰ ਅੱਗੇ ਵਧਣ ਦੀ ਸੋਚ ਰਹੀ ਹੈ? ਇਸ ਦਾ ਬਹੁਤ ਕਲੀਅਰ ਮਤਲਬ ਹੈ, ਦੇਖੋ ਗੱਲਬਾਤ ਅੱਗੇ ਨਾ ਤੁਰੇ ਉਹ ਇੱਕ ਵੱਖਰੀ ਗੱਲ ਹੈ ਕਿ ਦਸ ਗਿਆਰਾਂ ਮਹੀਨੇ ਤੋਂ ਅੰਦੋਲਨ ਚੱਲ ਰਿਹਾ ਹੈ, ਪਰ ਲੋਕ ਇੱਥੇ ਇਹ ਵੀ ਕੰਸਰਨ ਨੇ dallewal ਸਾਹਿਬ ਨੂੰ ਲੈ ਕੇ ਕਿ ਜੇ ਗੱਲਬਾਤ ਸ਼ੁਰੂ ਨਹੀਂ ਹੋਏਗੀ ਤਾਂ ਫਿਰ ਹੱਲ ਨਿਕਲੇਗਾ ਨਹੀਂ, ਤੇ dallewal ਸਾਹਿਬ ਦੇ ਲਈ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੈ ਨਾ, ਡੇ ਬਾਈ ਡੇ, ਹਰ ਘੰਟਾ, ਹਰ ਦਿਨ। ਮੈਂ ਇਸ ਕਰਕੇ ਤੁਹਾਨੂੰ ਮੌਜੂਦਾ ਸਥਿਤੀ ਬਾਰੇ ਪੁੱਛ ਰਿਹਾ ਕਿ ਤੁਹਾਨੂੰ ਸਮਝ ਆ ਰਿਹਾ ਹੈ ਕਿ ਹਾਂ ਸੈਂਟਰ ਦੀ ਸਰਕਾਰ ਕੋਈ ਗੱਲਬਾਤ ਕਰਨ ਦੇ ਵਿੱਚ ਇੰਟਰਸਟਿਡ ਨਜ਼ਰ ਨਹੀਂ ਆ ਰਹੀ ਹੈ, ਤੁਹਾਨੂੰ ਲੱਗਦਾ ਕਿ ਨਹੀਂ ਉਹਨਾਂ ਦੇ ਬਿਆਨ ਪੋਜ਼ਿਟਿਵ ਨੇ?
ਦੇਖੋ, ਜੇਕਰ ਕੋਈ ਸਰਕਾਰਾਂ ਤੋਂ ਆਸ ਹੁੰਦੀ ਤਾਂ dallewal ਸਾਹਿਬ ਜੀਆਂ ਨੂੰ ਦੋਨਾਂ ਫੋਰਮਾਂ ਦੀ ਬੇਸ਼ੱਕ ਸਹਿਮਤੀ ਦੇ ਨਾਲ ਸਾਰਾ ਇਹ ਮਰਨ ਵਰਤ ਆਰੰਭ ਹੀ ਨਾ ਕਰਨਾ ਪੈਂਦਾ।
ਹੂੰ ਠੀਕ ਹੈ।
ਔਰ ਜੇਕਰ ਹੁਣ ਵੀ ਹਾਲਾਤ ਜਿਹੜੇ ਪੁਆਇੰਟ ਦੀ ਤੁਸੀਂ ਗੱਲ ਕਰ ਰਹੇ ਹੋ, ਸਾਨੂੰ ਹਾਲ ਦੀ ਘੜੀ ਕੁਝ ਵੀ ਨਜ਼ਰ ਨਹੀਂ ਆਉਂਦਾ।
ਹੂੰ ਹੂੰ
ਜੇਕਰ ਸਰਕਾਰ ਨੇ ਗੱਲ ਕਰਨੀ ਹੋਵੇ ਤਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ।
ਸਰਕਾਰ ਮਤਲਬ ਖੁਦ ਜਦੋਂ ਸੰਸਦੀ ਕਮੇਟੀ ਜਿਹੜੀ ਹੈ ਉਹ ਰਿਪੋਰਟ ਦੇ ਚੁੱਕੀ ਹੈ, ਜਾਂ ਇਹ ਤਾਂ ਮਤਲਬ ਸੰਸਦ ਦੇ ਵਿੱਚ ਜੋ ਰਿਪੋਰਟਾਂ ਨੇ, ਜੋ ਗੱਲਾਂ ਨੇ, ਉਸ ਚੀਜ਼ ਨੂੰ ਇਹਨਾਂ ਨੇ ਮੰਨਣਾ ਹੈ ਕਿ ਜਾਂ ਹੁਣ ਇਹਨਾਂ ਨੇ ਸੁਪਰੀਮ ਕੋਰਟ ਦੀ ਇਹਨਾਂ ਨੇ ਗੱਲ ਕਰਨੀ ਹੈ ਕਿ ਇਹ ਤਾਂ ਜਿਹਨੇ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਤਾਂ ਬਹਾਨੇ ਦੀ ਗੱਲ ਹੈ।
ਹੂੰ ਹੂੰ ਹੂੰ
ਸੋ ਸਾਨੂੰ ਇਹਨਾਂ ਟਾਲ ਮਟੋਲਿਆਂ ਦੇ ਵਿੱਚੋਂ, ਇਹਨਾਂ ਗੱਲਾਂ ਦੇ ਵਿੱਚੋਂ ਕੋਈ ਗੱਲ ਅੱਗੇ ਵਧਣ ਦੀ ਜਿਹੜੀ ਹੈ ਜਾਂ ਗੱਲ ਨਵੇਂ ਸਿਰੇ ਤੋਂ ਆਪਾਂ ਤੁਰਨ ਦੀ ਗੱਲ ਕਹਿ ਲਈਏ, ਕੋਈ ਆਸ ਨਜ਼ਰ ਨਹੀਂ ਆਉਂਦੀ।
ਹੂੰ ਤਾਂ ਫਿਰ ਮਤਲਬ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਮੈਂ ਤੁਹਾਡੇ ਕੋਲ ਵਾਪਸ ਆਉਣਾ ਸੋਹੀ ਸਾਹਿਬ, ਜਿਹੜੀ ਮੈਂ ਗੱਲ ਕਹਿ ਰਿਹਾ ਸੀ ਉਹ ਕਲੀਅਰਲੀ ਉਸ ਚੀਜ਼ ਨੂੰ ਸਮਝ ਰਹੇ ਨੇ, ਪਰ ਦੂਜੇ ਪਾਸੇ ਉਹਨਾਂ ਦੇ ਤੱਥ ਨੇ ਜੋ ਪਹਿਲਾਂ ਵੀ ਉਹਨਾਂ ਨੇ ਜ਼ਿਕਰ ਕਰ ਦਿੱਤਾ ਕਿ ਦੋ ਹਜ਼ਾਰ ਗਿਆਰਾਂ 'ਚ ਕੀ ਕਿਹਾ, ਚੌਦਾਂ 'ਚ ਕੀ ਕਿਹਾ, ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀ ਕਿਹਾ। ਪਰ ਸਵਾਲ ਇਹ ਹੈ ਕਿ ਪੰਜਾਬ ਦੇ ਨਾਲ ਕੰਸਰਨ ਜੇ ਹੈ ਤਾਂ dallewal ਸਾਹਿਬ ਦੀ ਸਿਹਤ ਇੱਕ ਬਹੁਤ ਕਰੂਸ਼ਲ ਗੱਲ ਹੈ। ਕੋਈ ਐਵੇਂ ਨਹੀਂ ਹੈ ਕਿ ਠੀਕ ਹੈ ਕੋਈ ਬੈਠਾ ਭੁੱਖ ਹੜਤਾਲ ਦੇ ਉੱਤੇ ਜਾਂ ਕੁਝ ਹੋਰ, ਇੰਪੋਰਟੈਂਟ ਹਰ ਕਿਸੇ ਦੀ ਲਾਈਫ ਹੁੰਦੀ ਹੈ, ਪਰ dallewal ਸਾਹਿਬ ਨੂੰ ਮਿਲ ਰਿਹਾ ਸਮਰਥਨ ਆਪਣੇ ਆਪ ਦੇ ਵਿੱਚ ਬਹੁਤ ਕਹਾਣੀਆਂ ਨੂੰ ਬਿਆਨ ਕਰ ਰਿਹਾ ਹੈ।
ਗੌਰਵ ਜੀ, dallewal ਸਾਹਿਬ ਦਾ ਮੈਂ ਪਹਿਲਾਂ ਤੇ ਉਹਨਾਂ ਦੀ ਸਿਹਤਯਾਬੀ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰਦਾ। ਦੂਜੇ ਪਾਸੇ ਜੇ ਮੈਂ ਕਹਾਂ ਕਿ dallewal ਸਾਹਿਬ ਨੇ ਆ ਜਿਹੜਾ ਵੀ ਇਹਨਾਂ ਨੇ ਆ ਜਿਹੜੀ ਆ ਆਰਗੇਨਾਈਜੇਸ਼ਨ ਇਹਨਾਂ ਨੇ ਰਾਜਨੀਤੀ ਨਹੀਂ ਕਰ ਰਹੇ, ਤੇ ਇਹਦੇ ਵਿੱਚ ਕੋਈ ਇਹ ਝੂਠ ਹੋਏਗਾ, ਕਿਉਂਕਿ ਇਹ ਰਾਜਨੀਤੀ ਹੀ ਕਰ ਰਹੇ ਨੇ।
ਹੂੰ ਜੀ ਹੂੰ
dallewal ਸਾਹਿਬ, ਮੈਨੂੰ ਯਾਦ ਹੈਗਾ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਅੰਦੋਲਨ ਕੀਤਾ ਸੀਗਾ ਤੇ dallewal ਸਾਹਿਬ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਖੜੇ ਹੋਏ ਸੀਗੇ, ਉਹਨਾਂ ਨੇ ਵੀ ਨਾਲ ਅੰਦੋਲਨ ਕੀਤਾ ਸੀਗਾ। ਤੇ ਆਹ ਤੇ ਸਾਨੂੰ ਸ਼ਰੇਆਮ ਨਜ਼ਰ ਆ ਰਿਹਾ ਕਿ ਆਹ ਇਲੈਕਸ਼ਨ ਦਾ ਸਟੰਟ ਹੈ। ਜਦੋਂ ਇਲੈਕਸ਼ਨ ਹੋ ਜਾਂਦਾ, ਜਦੋਂ ਇਲੈਕਸ਼ਨ ਸ਼ੁਰੂਆਤ ਹੁੰਦੀ ਹੈ, ਜਾਂ ਪੰਜਾਬ 'ਚ ਹੋਣ ਚਾਹੇ ਦਿੱਲੀ 'ਚ ਹੋਣ, ਤੇ ਆ ਅੰਦੋਲਨ ਤੇ ਬਹਿ ਜਾਂਦੇ ਨੇ। ਤੇ dallewal ਸਾਹਿਬ ਤੇ ਉਹਦੀ ਜੀਤੀ ਜਾਤੀ ਸ਼ਖਸੀਅਤ ਹੈ, ਅਸੀਂ ਉਹਨਾਂ ਨੂੰ ਉਹਨਾਂ ਦੀ ਸਿਹਤ ਵਾਸਤੇ ਕਹਿੰਦੇ ਆ ਵੀ ਚਲੋ ਸੁਪਰੀਮ ਕੋਰਟ ਕਮੇਟੀ ਜਿਹੜੀ ਸੁਪਰੀਮ ਕੋਰਟ ਦੇਖ ਰਹੀ ਹੈ, ਲੇਕਿਨ ਆਹ ਤੇ ਅਸਲੀਅਤ ਹੈ ਕਿ ਇਹਨਾਂ ਦੇ ਜਿਹੜੇ ਸੰਬੰਧ ਹੈਗੇ ਨੇ ਉਹ ਕੇਜਰੀਵਾਲ ਸਾਹਿਬ ਨਾਲ, ਭਗਵੰਤ ਮਾਨ ਸਾਹਿਬ ਨਾਲ, ਰਸਗੁੱਲੇ ਗੁਲਾਬ ਜਾਮੁਨ ਖਾਂਦਿਆਂ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਨੇ।
ਹੂੰ ਹੂੰ ਨਹੀਂ, ਪਰ ਦੇਖੋ ਇੱਕ ਇੱਕ ਸੈਕਿੰਡ ਇੱਕ ਸੈਕਿੰਡ ਸੋਹੀ ਸਾਹਿਬ, ਦੇਖੋ ਪੁਆਇੰਟ ਇਹ ਹੈ ਕਿ ਤੁਸੀਂ ਸੁਪਰੀਮ ਕੋਰਟ ਦਾ ਜ਼ਿਕਰ ਕਰ ਦਿੱਤਾ ਬੀਜੇਪੀ ਦੇ ਲੀਡਰ ਨੇ, ਇਸ ਕਰਕੇ ਮੈਂ ਤੁਸੀਂ ਸਿੱਧਾ ਕਹਿ ਰਿਹਾ। ਪੁਆਇੰਟ ਇਹ ਹੈ ਕਿ ਗੱਲਬਾਤ ਤਾਂ ਪਹਿਲਾਂ ਵੀ ਹੋਈ ਹੈ, ਫਰਵਰੀ ਮਹੀਨੇ ਦੇ ਵਿੱਚ ਤਿੰਨ ਮੀਟਿੰਗਾਂ ਹੋਈਆਂ ਨੇ, ਚੰਡੀਗੜ੍ਹ ਆ ਕੇ ਮੀਟਿੰਗਾਂ ਹੋਈਆਂ ਨੇ, ਪੰਜਾਬ ਦੇ ਸੀਐਮ ਵੀ ਉਸ ਦੇ ਵਿੱਚ ਬੈਠੇ ਸੀ, ਪਿਊਸ਼ ਗੋਇਲ ਉਸ ਦੇ ਵਿੱਚ ਬੈਠਦੇ ਨੇ, ਅਰਜੁਨ ਮੁੰਡਾ ਉਸ ਦੇ ਵਿੱਚ ਬੈਠਦੇ ਨੇ।
ਹਾਂ ਹਾਂਜੀ,
ਲੋਕ ਇਹ ਜਾਣਨਾ ਚਾਹੁੰਦੇ ਨੇ, ਕਿਸਾਨ ਆਗੂ ਬੈਠੇ ਨੇ ਸੁਖਦੇਵ ਜੀ, ਉਹ ਬਹੁਤ ਕਲੀਅਰ ਕਹਿ ਰਹੇ ਨੇ ਕਿ ਬਹਾਨਾ ਹੈ ਗੱਲ ਨਾ ਕਰਨ ਦਾ ਕਿ ਸੁਪਰੀਮ ਕੋਰਟ ਜੋ ਕਹੇਗਾ ਅਸੀਂ ਕਰਾਂਗੇ, ਜਾਂ ਤਾਂ ਕਲੀਅਰ ਕੱਟ ਕਹੋਗੇ ਅਸੀਂ ਗੱਲਬਾਤ ਨਹੀਂ ਕਰਨੀ, ਹਾਂ ਜੇ ਸੁਪਰੀਮ ਕੋਰਟ ਕਹੇਗਾ ਤਾਂ ਸੋਚ ਲਾਂਗੇ।
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਉਹੀ ਗੱਲ ਤੇ ਦੇਖੋ ਆ ਆ ਤੇ ਕਲੀਅਰ ਹੀ ਕਰਤਾ ਐਗਰੀਕਲਚਰ ਮਿਨਿਸਟਰ ਸਾਹਿਬ ਨੇ ਕਿ ਸੁਪਰੀਮ ਕੋਰਟ ਦੀ ਆ ਹੁਣ ਅਸੀਂ ਵਾਇਓਲੇਸ਼ਨ ਤੇ ਨਹੀਂ ਕਰ ਸਕਦੇ, ਨੰਬਰ ਇੱਕ।
ਹੂੰ ਜੀ ਹੂੰ
ਨੰਬਰ ਦੋ, ਜਿਹੜੀ ਮੈਂ ਤੁਹਾਨੂੰ ਗੱਲ ਕਰਨਾ ਚਾਹੁੰਦਾ, ਜੇ ਮੋਦੀ ਸਾਹਿਬ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਪੰਜਾਬ ਦੇ ਕਿਸਾਨ ਨਾਲ ਪਿਆਰ ਹੈ, ਤਾਂ ਹੀ ਪੰਜ ਪੰਜ ਵਜ਼ੀਰ ਚੰਡੀਗੜ੍ਹ ਆ ਕੇ ਤੇ ਮੁੱਖ ਮੰਤਰੀ ਦੀ ਪ੍ਰੈਜ਼ੈਂਸ ਦੇ ਵਿੱਚ ਗੱਲ ਕੀਤੀ, ਇਹਨਾਂ ਨੂੰ ਸੋਲੂਸ਼ਨ ਦੱਸਿਆ ਕਿ ਦੇਖੋ ਚੌਵੀ ਫਸਲਾਂ, ਮੈਨੂੰ ਆ ਨਾਲ ਬੈਠੇ ਨੇ ਸੱਜਣ ਮੇਰੇ ਜਿਹੜੇ ਹੁਣ ਬੋਲ ਰਹੇ ਸੀਗੇ, ਇਹਨਾਂ ਨੂੰ ਕੋਈ ਤੇਈ ਫਸਲਾਂ ਦਾ ਨਾਂ ਹੀ ਗਿਣਾ ਦਿਓ ਵੀ ਜਿਹੜੀ ਪੰਜਾਬ 'ਚ ਤੁਸੀਂ ਬੀਜ ਸਕਦੇ ਹੋ, ਤੁਸੀਂ ਆਪਣੀ ਗੱਲ ਕਰੋ ਨਾ ਯਾਰ।
ਹੂੰ ਜੀ ਹੂੰ
ਦੂਜੇ ਪਾਸੇ ਜਦੋਂ ਪੰਜਾਬ ਦੇ ਅੱਜ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਪੁੱਛਦੇ ਨੇ ਕਿ ਮੋਦੀ ਸਾਹਿਬ ਨੇ ਕੀ ਕਰ ਰਹੇ ਜੀ, ਮੋਦੀ ਸਾਹਿਬ ਕੋਲ ਅਸੀਂ ਸਵਾਲ ਪੁੱਛਦੇ ਆ। ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛੋ ਕਿ ਪੰਜਾਬ ਸਰਕਾਰ ਕੋਲ ਇਹਨਾਂ ਨੇ ਪੁੱਛਿਆ ਜਿਹੜੇ ਵਾਅਦੇ ਉਹ ਕਰਕੇ ਆਈ ਸੀ ਪੰਜਾਬ ਸਰਕਾਰ, ਉਹਨਾਂ ਨੇ ਕਿਸਾਨਾਂ ਵਾਸਤੇ ਕੀਤਾ ਕੀ ਹੈ?
ਹੂੰ ਠੀਕ ਹੈ
ਐਗਰੀਕਲਚਰ ਸਬਜੈਕਟ ਬਾਰ-ਬਾਰ ਬੋਲ ਬੋਲ ਕੇ ਆਏ ਸੀਗੇ ਐਗਰੀ। ਨਹੀਂ ਨਹੀਂ ਗੌਰਵ ਜੀ, they have to answer it.
ਜੀ, ਹੂੰ
ਏਦਾਂ ਰਾਜਨੀਤੀ ਨਾ ਪੰਜਾਬ ਦੇ ਲੋਕਾਂ ਨੂੰ ਕਰੋ, ਪੰਜਾਬ ਦੇ ਲੋਕਾਂ ਨੂੰ ਭੜਕਾਓ ਨਾ, ਵਰਗਲਾਓ ਨਾ, ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਉਹਨਾਂ ਦੀ ਸਿਹਤ ਨਾਲ ਨਾ ਖੇਡੋ, ਉਹਨਾਂ ਦੇ ਉਹਨਾਂ ਦੀ ਵੈਲਥ ਨਾਲ ਨਾ ਖੇਡੋ।
ਹੂੰ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹਨਾਂ ਨੇ ਕਿਹਾ ਸੀਗਾ, ਨਹੀਂ ਨਹੀਂ ਮੈਨੂੰ ਮੈਨੂੰ ਮੈਂ ਚਾਰ ਗੱਲਾਂ ਨਹੀਂ ਮੈਨੂੰ ਚਾਰ ਗੱਲਾਂ ਬੋਲ ਲੈਣ ਦਿਓ, ਮੈਨੂੰ ਉਹਨਾਂ ਦੱਸਣ ਦਿਓ।
ਹੂੰ ਠੀਕ ਹੈ, ਮੈਂ ਚਲੋ ਜਵਾਬ ਲੈਣਾ, ਮੈਂ ਸੋਹੀ ਸਾਹਿਬ ਤੁਹਾਨੂੰ ਵਿਚਾਲੇ ਰੋਕਦਾ, ਮੈਂ ਜਵਾਬ ਲੈਣਾ, ਇੱਕ ਸੈਕਿੰਡ। ਨਹੀਂ, ਮੈਂ ਮੈਂ ਤੁਹਾਡੇ ਕੋਲ ਵਾਪਸ ਆਉਣਾ, ਤੁਸੀਂ ਆਪਣੀ ਗੱਲ ਰੱਖਿਓ, ਬਹੁਤ ਖੁੱਲਾ ਟਾਈਮ ਮੈਂ ਤੁਹਾਨੂੰ ਦਿੱਤਾ ਹੈ ਔਰ ਦਵਾਂਗਾ ਅੱਗੇ ਵੀ।
ਇਹਨਾਂ ਨੇ ਕਿਹਾ ਨਹੀਂ ਨਹੀਂ ਮੈਂ ਚਾਰ ਗੱਲਾਂ ਚਾਰ ਗੱਲਾਂ ਜ਼ਰੂਰੀ ਹੈ ਜੀ ਗੌਰਵ ਜੀ, ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਆ ਚਾਰ ਗੱਲਾਂ ਸਮਝ ਹੋਣਾ ਜ਼ਰੂਰੀ ਹੈ।
ਮੈਂ ਮੈਂ ਥੋੜਾ ਜਿਹਾ ਤੁਹਾਨੂੰ ਜੀ ਜੀ
ਨੰਬਰ ਇੱਕ, ਇਹਨਾਂ ਨੇ ਕਿਹਾ ਸੀਗਾ ਜੀ ਅਸੀਂ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ। ਇਹਨਾਂ ਦੇ ਸੁਪਰੀਮੋ ਨੂੰ ਵੀ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਜਿਹੜੇ ਹੁਣ ਹੈਗੇ ਨੇ, ਇਹਨਾਂ ਦੇ ਸੁਪਰੀਮੋ ਨੇ, ਇਹਨਾਂ ਦੇ ਇੱਕ ਮੰਤਰੀ ਨੇ ਵੀ।
ਹੂੰ ਠੀਕ ਹੈ,
ਨੰਬਰ ਦੋ, ਇਹਨਾਂ ਨੇ ਕਿਹਾ ਸੀਗਾ ਤੁਸੀਂ ਫਸਲਾਂ ਬੀਜੋ, ਮੂੰਗੀ ਬੀਜੋ, ਅਸੀਂ ਉਹਦਾ ਮੁਆਵਜ਼ਾ ਵੀ ਦੇਵਾਂਗੇ। ਉਹ ਨਾ ਨਹੀਂ ਦੇ, ਨੋ ਵੀ ਨਹੀਂ ਦੇ ਸਕੇ।
ਠੀਕ ਹੈ,
ਜਿਹੜਾ ਜਿਹੜੀ ਫਸਲ, ਇਹਨਾਂ ਨੇ ਕਿਹਾ ਸੀਗਾ ਜੋ ਕੋਈ ਤੁਹਾਡੀ ਫਸਲ ਦੇ ਨਾਲ ਮੁਸੀਬਤ ਆ ਜਾਂਦੀ ਹੈ, ਕਿਤੇ ਹੜ੍ਹ ਆ ਜਾਂਦਾ, ਕਿਤੇ ਬਾੜ ਆ ਜਾਂਦੀ ਹੈ, ਅਸੀਂ ਬਿਨਾਂ ਪੁੱਛਿਆ ਬਿਨਾਂ ਗਰਦੌਰੀ ਕੀਤਿਆਂ ਵੀਹ ਹਜ਼ਾਰ ਰੁਪਇਆ ਏਕੜ ਦਾ ਮੁਆਵਜ਼ਾ ਦੇਵਾਂਗੇ, ਉਹ ਵੀ ਦੇ ਦਿੱਤਾ।
ਹੂੰ ਠੀਕ,
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਕਿਹਾ ਸੀਗਾ ਇੱਕ ਹੋਰ ਹਾਈਬ੍ਰਿਡ ਜਿਹੜੀ ਹੈ ਜੀ, ਹਾਈਬ੍ਰਿਡ ਬੀਜ ਦੇਵਾਂਗੇ ਜੀ ਤੁਹਾਨੂੰ, ਬੀਜ ਜਿਹੜੇ ਫ੍ਰੀ ਦੇਵਾਂਗੇ, ਉਹ ਦੇ ਦਿੱਤੇ।
ਹੂੰ ਹੂੰ
ਆਹ ਤੇ ਸਾਡੇ ਕੋਲ ਪੰਜਾਬ ਦਾ ਕਿਸਾਨ, ਅਸੀਂ ਤੇ ਫਿਰ ਵੀ ਅਸੀਂ ਦੇਣ ਤੋਂ ਬਾਵਜੂਦ ਸਾਨੂੰ ਕਟਘਰੇ ਤੇ ਖੜਾ ਕਰਦੇ ਨੇ।
ਠੀਕ ਹੈ। ਚਲੋ ਸੋਈ ਸੋਈ ਸਾਹਿਬ, ਠੀਕ ਹੈ, ਤੁਹਾਡੀ ਗੱਲ ਆ ਗਈ, ਲੋਕਾਂ ਤੱਕ ਪਹੁੰਚੀ ਹੈ, ਥੋੜਾ ਜਿਹਾ ਟਾਈਮ ਦਿਓ, ਮੈਂ ਤੁਹਾਡੇ ਕੋਲ ਵਾਪਸ ਆਉਣਾ ਹੈ।
ਅਸੀਂ ਐਮਐਸਪੀ ਦਿੰਦੇ ਆ, ਅਸੀਂ ਫਸਲਾਂ ਦੇ ਬੀਮਾ ਵੀ ਦਿੰਦੇ ਆ, ਸਬਸਿਡੀ ਦਿੰਦੇ ਆ ਯੂਰੀਆ ਦੇ ਉੱਪਰ, ਫਿਰ ਅਸੀਂ ਕਟਘਰੇ 'ਚ।
ਇਸ ਸਮੇਂ ਸਾਡੇ ਨਾਲ ਇੱਕ ਮਹਿਮਾਨ ਜੁੜ ਰਹੇ ਨੇ, ਮੈਂ ਉਹਨਾਂ ਦਾ ਰੁਖ ਕਰ ਲਵਾਂ, ਉਹਨਾਂ ਦੇ ਨਾਲ ਗੱਲਬਾਤ ਬਹੁਤ ਇੰਪੋਰਟੈਂਟ ਹੈ। ਠੀਕ ਹੈ, ਠੀਕ ਹੈ, ਠੀਕ ਹੈ
ਤੁਸੀਂ ਰਾਜਨੀਤੀ ਨਾ ਕਰੋ, ਪੰਜਾਬ ਦੇ ਕਿਸਾਨ ਨੂੰ ਮਾਰੋ ਨਾ।
ਜੀ, ਠੀਕ ਹੈ, ਸਾਡੇ ਨਾਲ
ਜੇ dallewal ਸਾਹਿਬ ਨੂੰ ਕੁਝ ਹੋ ਜਾਂਦਾ ਤੇ ਆਹ ਜ਼ਿੰਮੇਵਾਰ ਇਹਨਾਂ ਦੀ ਸੰਸਥਾ ਹੋਏਗੀ।
ਹੂੰ
ਆਹ ਜਾਣਬੁੱਝ ਕੇ dallewal ਸਾਹਿਬ ਨੂੰ ਖੁਦਕੁਸ਼ੀ ਕਰਨ ਤੇ ਮਜਬੂਰ ਕਰ ਰਹੇ ਨੇ, ਸ਼ਰੇਆਮ ਰਾਜਨੀਤੀ ਹੈ।
ਠੀਕ ਹੈ, ਚਲੋ ਥੋੜੇ ਥੋੜੇ ਵੇਟ ਕਰਿਓ ਸਰ, ਥੋੜਾ ਜਿਹਾ ਵੇਟ ਕਰਿਓ, ਮੈਂ ਤੁਹਾਡੇ ਕੋਲ ਆਉਣਾ, ਮੈਂ ਤੁਹਾਡੇ ਕੋਲ ਆਉਣਾ।
ਪੰਜਾਬ ਸਰਕਾਰ ਇਸ ਵਾਸਤੇ ਜ਼ਿੰਮੇਵਾਰ ਹੋਏਗੀ।
ਠੀਕ ਹੈ।